ਪਰ ਕੀ ਕਰਾਂ, ਮਨ ਤੇ ਕਰਦਾ ਨਹੀਂ ਹੈਗਾ। ਮੰਮੀ ਹੁਣ ਮਜਬੂਰ ਕਰੀ ਜਾਂਦੀ ਆ। ਪਿਆਰ ਮੈਂ ਇੰਨਾ ਦਿੱਤਾ ਸੀ, ਪਰ ਮੁੱਲ ਸ਼ੰਮੀ ਨੇ ਮਾਸਾ ਨਹੀਂ ਮੇਰਾ ਪਾਇਆ ਹੈਗਾ। ਰਹੀ ਆਕੜ ਉਹਦੀ ਪੂਰੀ। ਚੱਲ ਗਏ ਆ, ਜੇ ਨਾ ਨਾ ਗਈ ਤੇ ਫਿਰ ਇਹਨਾਂ ਨੂੰ ਸ਼ਿਕਾਇਤ ਲਾਉਣੀ ਮੰਮੀ ਨੇ ਵੀ ਮੈਂ ਇਹਨਾਂ ਨੂੰ ਕਿਹਾ ਸੀ ਸੀਮਾ ਨੂੰ ਤੇ ਇਹ ਤੁਰੀ ਨਹੀਂ ਹੈਗੀ, ਤੇ ਫਿਰ ਇਹ ਮੈਨੂੰ ਬੋਲਣਗੇ। ਚੱਲ ਸੀਮਾ, ਘੋੜਾ ਘੁੱਟ ਭਰ, ਚੱਲ ਜਾ ਵੇਖ ਲਾ।
ਗੱਲ ਸੁਣੋ, ਰੋਟੀ ਤੇ ਖਾ ਜਾਂਦੇ। ਹਾਏ ਹਾਏ, ਸਵੇਰੇ ਹੁਣ ਮੇਰੇ ਕੋਲ ਏਡੀ ਛੇਤੀ ਬਣਦੀ ਆ ਜਿੰਨੀ ਛੇਤੀ ਤੁਸੀਂ ਕੰਮ ਤੇ ਤੁਰ ਪੈਂਦੇ ਜੇ। ਬਥੇਰੀ ਕੋਸ਼ਿਸ਼ ਕਰਦੀ ਆ, ਘਰ ਦੇ ਕੰਮ ਕਿਤੇ ਥੋੜੇ ਹੁੰਦੇ ਦੱਸ। ਪਹਿਲੇ ਉਂਤਰਾ ਸਵੇਰੇ ਉੱਠੀਦਾ, ਚਾਹ ਪਾਣੀ ਪੀਦਾ ਵਾ, ਝਾੜੂ ਪੋਚਾ ਕਰੀਦਾ ਵਾ, ਤੇ ਹੋਰ ਕੀ ਆ। ਭਾਂਡੇ ਅਜੇ ਮੈਂ ਰਾਤ ਸਾਰੇ ਮਾਂਜ ਕੇ ਸੌਂਦੀ, ਫੇਰ ਕਿੰਨੇ ਹੋਏ ਹੁੰਦੇ ਆ। ਹਾਂ ਤੇ ਰੋਟੀ ਬਣਾਉਣ ਤੇ ਲੱਗੀ ਸੀ, ਤੁਹਾਨੂੰ ਕਾਹਲੀਆਂ ਪਈਆਂ ਰਹਿੰਦੀਆਂ ਦਵਾ ਦਵ ਜਾਣ ਦੀਆਂ। ਆਹ ਆ ਜਿਓ ਹੁਣ ਰੋਟੀ ਖਾਣ। ਮੈਂ ਕਿੱਥੇ ਦੇਣ ਆ ਜਾਂਦਾ ਐਡੀ ਦੂਰ ਕੱਲੀ ਜਣੀ। ਘਰ ਇੱਥੇ ਛੱਤੀ ਜਾਣੇ ਬੈਠੇ, ਜਿਹੜੀ ਤੁਹਾਡੀ ਮੈਂ ਰੋਟੀ ਲੈ ਕੇ ਆ ਜਾ। ਉਦੋਂ ਤੇ ਸਾਰੇ ਜੀ ਘਰ ਪਰਿਵਾਰ ਘਰ ਹੁੰਦਾ ਸੀ।
ਸ਼ੰਮੀ, ਕਿਹਦੇ ਨਾਲ ਗੱਲਾਂ ਕਰੀ ਜਾਂਦੀ ਐ?
ਚਲੋ ਮੈਂ ਬਾਅਦ ਚ ਕਰਦੀ ਹਾਂ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕੀ ਹਾਲ ਹੈ?
ਬਸ ਠੀਕ ਹੈ, ਤੁਸੀਂ ਸੁਣਾਓ?
ਠੀਕ ਹੈ, ਬੈਠੀ ਹੈ?
ਹਾਂਜੀ ਹਾਂਜੀ ਵਧੀਆ।
ਚਾਹੀਦਾ ਪੁੱਤ।
ਹੋਰ ਸ਼ੰਮੀ, ਕੀ ਹਾਲ ਈ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਠੀਕ ਹੈ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਆਪਾਂ ਵੀ ਭੈਣ ਠੀਕ ਆ, ਠੀਕ ਹੈ ਤੇ ਆ ਗਏ ਆ ਤੇਰੇ ਕੋਲ।
ਰਾਣਾ ਆਇਆ ਨਹੀਂ ਅਜੇ?
ਹਾਂਜੀ।
ਰਾਣਾ ਆਇਆ ਨਹੀਂ?
ਉਹ ਰੋਟੀ ਖਾ ਕੇ ਨਹੀਂ ਸੀ ਗਏ, ਮੈਂ ਫੋਨ ਡਈ ਸੀ ਕਰਨ ਉਹਨਾਂ ਨੂੰ, ਮੈਂ ਕਿਹਾ ਆਣ ਕੇ ਰੋਟੀ ਖਾ ਲਓ, ਤੇ ਉਹ ਕਹਿੰਦੇ ਮੈਂ ਆਉਣਾ ਠਹਿਰ ਕੇ।
ਇੰਨਾ ਦਿਨ ਡੁੱਬ ਗਿਆ ਤੇ ਹੁਣ ਤੈਨੂੰ ਆਉਣਾ ਚਾਹੀਦਾ ਘਰ, ਕੱਲੀ ਬੈਠੀ ਐ।
ਤੇ ਮੰਮੀ ਪਹਿਲੇ ਕਿਹੜਾ ਆਉਂਦੇ ਸੀ? ਪਹਿਲੇ ਵੀ ਤੇ ਸਾਰਾ ਸਾਰਾ ਦਿਨ ਵਿਚਾਰੇ ਪੈਲੀਆਂ 'ਚ ਹੀ ਲੱਗੇ ਰਹਿੰਦੇ ਸੀ, ਜਿਉਂ ਸਵੇਰੇ ਦਿਨ ਚੜ੍ਹਦਾ ਸੀ ਤੇ ਰਾਤ ਤੱਕ, ਤੁਹਾਨੂੰ ਤਾਂ ਪਤਾ ਹੀ ਆ, ਉਹਨਾਂ ਸਿਰ ਤੇ ਸਾਰਾ ਕੰਮ ਸੀ।
ਪੁੱਤ, ਪਹਿਲੇ ਦੀ ਗੱਲ ਤੇ ਖਤਮ ਸੀ ਆਹੋ।
ਪਰ ਰੋਟੀ ਤੇ ਖਾ ਲੈਂਦੇ ਹੁੰਦੇ ਸੀ ਪਹਿਲਾਂ ਮੰਮੀ ਆ, ਮੰਮੀ ਰੋਟੀ ਤੇ ਭੇਜ ਦਿੰਦੀ ਹੁੰਦੀ, ਰੋਟੀ ਤੇ ਬਣਾ ਕੇ ਭੇਜ ਦਿੰਦੀ ਜਾਂ ਸਵੇਰੇ ਬਣਾ ਕੇ ਦੇ ਦਿਆ ਕਰਨਾ।
ਦੀਦੀ, ਥੱਲੇ ਤੁਸੀਂ ਜੋ ਬੜਾ ਧਿਆਨ ਰੱਖਦੇ ਸੀ ਉਹਨਾਂ ਦਾ, ਤਾਂ ਰੋਟੀ ਬਣ ਜਾਂਦੀ ਸੀ। ਹੁਣ ਜਨਾਨੀ ਦੇ ਹਿੱਸੇ ਆਇਆ ਵਿਚਾਰਾ, ਰੋਟੀ ਕਿੱਥੋਂ ਉਹਨੂੰ ਖਾਣ ਨੂੰ ਮਿਲਣੀ ਆ? ਸਾਰਾ ਦਿਨ ਭੁੱਖਾ ਹੀ ਰਹਿੰਦਾ ਵਾ। ਮੈਂ ਤੇ ਗੱਲ ਕਿਹਾ ਸੀ, ਮੈਂ ਕਿਹਾ ਜਾ ਭਰਜਾਈ ਕੋ ਫੁਲਕਾ ਛਕਿਆ।
ਨਾ। ਲੈ, ਭਰਜਾਈ ਨੇ ਕਿਹੜੀ ਨਾ ਕੀਤੀ ਆ, ਜਦੋਂ ਮਰਜ਼ੀ ਆਵੇ ਗਰਮ ਗਰਮ ਪਕਾ ਕੇ ਦਊਂਗੀ ਉਹਨੂੰ ਮੈਂ।
ਦੀਦੀ, ਤੁਸੀਂ ਤੇ ਇਦਾਂ ਕਹਿਣ ਦੇ ਜਿੱਦਾਂ ਮੈਂ ਉਹਦੀ ਵਾਈਫ ਨਹੀਂ, ਉਹਦੀ ਦੁਸ਼ਮਣ ਹੁੰਨੀ ਆ। ਮੈਨੂੰ ਪਤਾ ਹੈ ਕਿ ਮੇਰੇ ਘਰ ਵਾਲੇ ਨੇ ਕਿਹੜੇ ਟਾਈਮ ਰੋਟੀ ਖਾਣੀ ਹੈ ਤੇ ਕਿਹੜੇ ਟਾਈਮ ਮੈਂ ਪਕਾਉਣੀ ਆ। ਮੈਨੂੰ ਤਾਂ ਪਹਿਲੇ ਫਿਕਰ ਪੈ ਜਾਂਦਾ ਵਾ। ਆਹ ਹੁਣ ਉਹਨਾਂ ਨੇ ਆਉਣਾ ਵਾ ਨਾ, ਮੈਂ ਗਾਜਰਾਂ ਮਟਰ ਪਹਿਲੇ ਛਿੱਲ ਕੇ ਕਰਕੇ ਰੱਖ ਲਏ ਨੇ, ਉਦੋਂ ਤੜਕਾ ਲਾਉਣਾ ਜਦੋਂ ਮੇਰੇ ਘਰ ਵਾਲੇ ਨੇ ਘਰ ਆਉਣਾ।
ਉਹ ਨਹੀਂ, ਮੈਨੂੰ ਇਹ ਤੇ ਪਤਾ ਵਾ ਤੂੰ ਦੁਸ਼ਮਣ ਨਹੀਂ ਆ, ਹੈ ਤੇ ਤੂੰ ਉਹਦੀ ਵਹੁਟੀ ਆ, ਪਰ ਪਹਿਲੋਂ ਸਾਡੇ ਸਾਡੇ ਹੱਥਾਂ ਵਿੱਚ ਰਿਹਾ ਵਾ। ਮੈਨੂੰ ਪਤਾ ਵਾ ਕਿੰਨੀ ਉਹਨੂੰ ਭੁੱਖ ਮੰਮੀ ਲੱਗਦੀ ਰਹੀ। ਸਵੇਰੇ ਪੰਜ ਵਜੇ ਉੱਠ ਕੇ ਉਹਨੇ ਜਦੋਂ ਪੈਲੀਆਂ ਨੂੰ ਉਹਨੂੰ ਜਾਣਾ ਨਾ, ਜੇ ਉਹਨੇ ਪਰੌਂਠੀ ਮੰਗਣੀ ਨਾ ਤੇ ਮੈਂ ਪਰੌਂਠੀ ਲਾਹ ਕੇ ਉਹਨੂੰ ਦੇਣੀ ਆ, ਖਾ ਕੇ ਫੇਰ ਜਾਂਦਾ ਹੁੰਦਾ ਸੀ। ਤੇ ਹੁਣ ਤੇ ਤ- ਦੁਪਹਿਰ ਨੂੰ ਮੈਨੂੰ ਫਿਕਰ ਹੁੰਦਾ ਈ, ਕਿਸੇ ਕੰਮ ਨੂੰ ਮੈਂ ਕਹਿਣਾ ਭੇਜ ਦੇ ਤੇ ਰੋਟੀ ਭੇਜਦਾ, ਤੇ ਤੂੰ ਤਾਂ ਐਉਂ ਕਰਦੀ ਵੀ ਜਿਵੇਂ ਭਰਜਾਈ ਰੋਟੀ ਨਹੀਂ ਖਵਾਉਂਦੀ ਰਹੀ ਐ।
ਦੀਦੀ, ਦੇਣ ਨੂੰ ਰੋਟੀ ਮੈਂ ਵੀ ਦੇ ਆਵਾਂ, ਹੁਣ ਘਰੇ ਕੋਈ ਹੁੰਦਾ ਨਹੀਂ। ਹੁਣ ਤੁਸੀਂ ਤੇ ਨੌ ਸੱਸ ਦੋ ਜਣੀਆਂ ਹੈਗੀਆਂ ਜੇ, ਜੇ ਤੁਸੀਂ ਰੋਟੀ ਲੈ ਕੇ ਕਿਸੇ ਦੀ ਚੱਲ ਵੀ ਜਾਓਗੇ ਨਾ, ਤੇ ਮੰਮੀ ਜੀ ਨੇ ਸਾਰਾ ਘਰ ਬਾਰ ਸਾਂਭ ਲੈਣਾ, ਮਗਰ ਉਹ ਹੈਗੇ ਆ। ਤਾਂਹੀਓ ਤੇ ਤੁਸੀਂ ਮੰਮੀ ਜੀ ਨੂੰ ਨਾਲ ਰੱਖਿਆ ਆ। ਇੱਧਰ ਮੈਨੂੰ ਤੁਸੀਂ ਕੱਲੀ ਕਾਰੀ ਨੂੰ ਛੱਡਤਾ। ਅੱਡ ਹੋਣ ਦਾ ਮੈਂ ਨਾਂ ਲਿਆ ਤੇ ਤੁਹਾਂ ਚੁੱਕ ਕੇ ਮੈਨੂੰ ਘਰੋਂ ਬਾਹਰ ਮਾਰਿਆ ਵੀ ਆ ਲੈ ਫੜ ਪਕਾ ਤੇ ਖਾ। ਕਦੀ ਮਾਂ ਨੇ ਵੀ ਨਹੀਂ ਆਣ ਕੇ ਵੇਖਿਆ ਕਿ ਬੋਰੀ ਚ ਆਟਾ ਹੈਗਾ ਵਾ, ਸਬਜ਼ੀ ਕੋਈ ਇਹਨਾਂ ਦੇ ਅਹ, ਬਣੀ ਆ ਪਤੀਲੇ 'ਚ ਕਿ ਨਹੀਂ ਬਣੀ। ਕੋਈ ਫਿਕਰ ਫਾਕਾ ਕਿਸੇ ਨੂੰ ਹੈਗਾ ਹੈ?
ਤੇ ਤੂੰ ਰੋਟੀ ਦੇਣ ਜਾਣਾ ਹੁੰਦੀ ਤੇ ਤੂੰ ਮਾੜਾ ਜਿਹਾ ਫੋਨ ਕਰਿਆ ਕਰ ਵੀ ਮੰਮੀ ਨੂੰ ਇੱਧਰ ਭੇਜ ਦੋ ਦੀਦੀ। ਤੇ ਮੰਮੀ ਕਿਹੜਾ ਆਉਣ ਲਈ ਤਿਆਰ ਨਹੀਂ, ਜਾਂ ਮੈਂ ਮੰਮੀ ਨੂੰ ਰੱਸੀ ਨਾਲ ਬੰਨਿਆ ਵੀ ਮੰਮੀ ਤੁਸੀਂ ਉੱਧਰ ਨਹੀਂ ਜਾਣਾ, ਮੰਮੀ ਤੁਸੀਂ ਰੋਟੀ ਖਾ ਕੇ ਆ ਜਾਇਆ ਕਰੋ।
ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ, ਮੈਂ ਦੋਵੇਂ ਪਾਸੇ ਚੱਲ ਜਾਣਾ, ਜਿੱਦਾਂ ਮੈਨੂੰ ਆਵਾਜ਼ ਪਈ ਮੈਂ ਉੱਧਰ ਹੀ ਚੱਲ ਜਾਣਾ। ਤੈਨੂੰ ਲੋੜ ਹੈ ਤੂੰ ਫੋਨ ਕਰ, ਮੰਮੀ ਇੱਧਰ ਆ, ਇਹਨੂੰ ਲੋੜ ਆ ਇੱਧਰ ਕਰ, ਜਿੱਥੇ ਮੇਰਾ ਜੀ ਕਰ ਪੁੱਤ ਮੈਂ ਉੱਥੇ ਚੱਲ ਜਾਣਾ।
ਮੰਮੀ ਜੀ, ਤੁਸੀਂ ਵੀ ਝੂਠੀਆਂ ਗੱਲਾਂ ਨਾ ਕਰਿਆ ਕਰੋ। ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਜਿਉਂ ਅਸੀਂ ਅੱਡ ਹੋਏ ਆ, ਤੁਸੀਂ ਕਿੰਨੇ ਕੁ ਗੇੜੇ ਇੱਧਰ ਮਾਰੇ ਆ, ਜਾਂ ਤੁਸੀਂ ਆਪਣੇ ਪੁੱਤ ਨੂੰ ਜਾਂ ਨਹੁੰ ਨੂੰ ਕਿੰਨੀ ਕੁ ਵਾਰ ਇੱਧਰ ਵੇਖਣ ਆਏ ਹੋ, ਇਹ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਵਾ। ਮੈਂ ਕੋਈ ਝੂਠ ਨਹੀਂ ਬੋਲਣ ਦੀ, ਤੇ ਸੀਮਾ ਦੀਦੀ ਨੂੰ ਵੀ ਪਤਾ ਵਾ। ਤੁਹਾਨੂੰ ਸਿਰਫ ਇੱਕ ਪੁੱਤ ਦਾ ਤੇ ਇੱਕ ਨਹੁੰ ਦਾ ਫਿਕਰ ਹੁੰਦਾ ਵਾ, ਦੂਜਿਆਂ ਦਾ ਤੁਹਾਨੂੰ ਕੋਈ ਫਿਕਰ ਨਹੀਂ ਹੁੰਦਾ। ਉਹ ਜੀਣ ਮਰਨ, ਰੋਟੀ ਖਾਣ ਨਾ ਖਾਣ, ਜਾਣ ਆਉਣ ਜਾਂ ਘਰੇ ਤੜੇ ਰਹਿਣ।
ਪੁੱਤ ਇਸੇ ਕਰਕੇ ਤਾਂ ਮੈਂ ਤੁਹਾਨੂੰ ਅੱਡ ਨਹੀਂ ਹਾਂ ਕਰਦੀ ਵੀ ਮੈਂ ਇੱਕ ਥਾਂ ਤੇ ਵੇਖ ਲੈਨੀ ਆ, ਇੱਕ ਥਾਂ ਤੇ ਪਰਖ ਲੈਨੀ ਆ। ਹੁਣ ਮੇਰਾ ਗੋਡਾ ਦੁਖਦਾ ਈ, ਰੋਜ਼ ਦਿਹਾੜੀ ਮੇਰੇ ਕੋਲ ਆਇਆ ਨਹੀਂ ਹੋ ਜਾਂਦਾ, ਤੇ ਮੈਂ ਕੀ ਕਰਾਂ? ਇਸੇ ਕਰਕੇ ਤਾਂ ਮੈਂ ਤੋੜਨਾ ਨਹੀਂ ਹਾਂ ਚਾਹੁੰਦੀ ਤੁਹਾਨੂੰ ਵੀ ਮੇਰੇ ਤੋਂ ਵੱਖਰੀਆਂ ਹੋ ਜਾਓ, ਮੈਂ ਜਿੱਥੇ ਰਵਾਂ ਇਕੱਠੀਆਂ ਰੱਖਾਂ ਆਪਣੇ ਕੁੱਕੜਾਂ ਨੂੰ ਸਾਰਿਆਂ ਨੂੰ।
ਤੇ ਮੰਮੀ ਤੁਸੀਂ ਰਹਿ ਪਓ ਇੱਧਰ, ਮਹੀਨਾ ਦਸ ਦਿਨ ਰਹਿ ਪਓ, ਚਲੋ Shammi ਦਾ ਵੀ ਦਿਲ ਲੱਗਾ ਰਹੇ।
ਤੇ ਮੈਨੂੰ ਕੀ ਗੱਲ ਹੈ, ਮੈਂ ਰਹਿ ਪਾਂਗੀ। ਮੈਨੂੰ ਇੱਥੇ ਕਿਹੜੀ ਰੋਟੀ ਨਹੀਂ ਮਿਲਣੀ ਕਿ ਖਾਣ ਨੂੰ ਨਹੀਂ ਮਿਲਣਾ ਕਿ ਪੈਣ ਨੂੰ ਨਹੀਂ ਮਿਲਣਾ।
ਆਹੋ ਤੇ ਕੋਈ ਗੱਲ ਨਹੀਂ, ਦੋਵੇਂ ਜਣੀਆਂ ਕਦੀ ਉੱਧਰ ਆ ਗਈਆਂ ਤੇ ਕਦੀ ਇੱਧਰ ਤੁਸੀਂ ਆ ਆ ਗਏ।
ਮੰਮੀ, ਤੁਹਾਡੇ ਵੱਲ ਜਾ ਕੇ ਬਹਿਣ ਨਾਲੋਂ ਚੰਗਾ ਆ ਹੁਣ ਕਿ ਬੰਦਾ ਕਿਸੇ ਦੇ ਘਰ ਜਾ ਕੇ ਦੋ ਮਿੰਟ ਬਹਿ ਜੇ ਸਕੂਨ ਨਾਲ। ਉੱਥੇ ਜਾ ਕੇ ਫੇਰ ਆਪਾਂ ਆ ਟੋਂਟਾ ਹੀ ਸੁਣਨੀਆਂ, ਗੱਲਾਂ ਬਾਤਾਂ ਹੀ ਇੱਧਰੋਂ ਇੱਧਰ ਹੋਣੀਆਂ ਤੇ ਕਲੇਸ਼ ਫੇਰ ਹੋਊਗਾ। ਆ ਕਲੇਸ਼ ਤੋਂ ਡਰਦੇ ਤੇ ਅਸੀਂ ਆਪਣਾ ਬੋਰੀ ਬਿਸਤਰਾ ਚੁੱਕ ਕੇ ਤੇ ਇੱਥੇ ਆਣ ਕੇ ਗੁਜ਼ਾਰਾ ਕਰਨ ਡਏ ਆ, ਹੈਂ, ਇੰਨੇ ਕੁ ਥਾਂ 'ਚ। ਆਪ ਤੁਸੀਂ ਉੱਥੇ ਸਾਰਾ ਪੋਰਸ਼ਨ ਸਾਂਭਿਆ ਵਾ।
Shammi, ਤੂੰ ਆ ਕਿਹੋ ਜਿਹੀ ਗੱਲ ਕੀਤੀ ਆ? ਆ ਗੱਲ ਕੋਈ ਕਰਨ ਵਾਲੀ ਸੀ ਵੀ ਮੈਂ ਉਧਰ ਨਹੀਂ ਆਉਂਦੀ ਤੇ ਮੈਂ ਕਿਸੇ ਦੇ ਘਰ ਬਹਿੰਦੀ ਆ? ਕਿਸੇ ਦੇ ਘਰ ਬਹਿੰਦੀ ਤੂੰ ਚੰਗੀ ਲੱਗਦੀ ਆ? ਕਈ ਤੈਨੂੰ ਗੱਲਾਂ, ਲੋਕੀ ਗੱਲਾਂ ਨਾ ਕਰਨਗੇ ਤੈਨੂੰ? ਤੈਨੂੰ ਵੀ ਕਰਨੀਆਂ ਲੋਕਾਂ ਨੇ ਗੱਲਾਂ ਤੇ ਉਹਨੂੰ ਵੀ ਕਰਨੀਆਂ। ਤੁਹਾਨੂੰ ਮੈਂ ਇਸ ਕਰਕੇ ਨਹੀਂ ਪੁੱਤ ਅੱਡ ਕੀਤਾ ਵੀ ਲੋਕੀ ਗੱਲਾਂ ਕਰਨ, ਤੁਸੀਂ ਕਿਸੇ ਦੇ ਘਰ ਜਾ ਕੇ ਬਹੋ ਆਪਣਾ ਘਰ ਛੱਡ ਕੇ। ਮੇਰੀ ਸੁਣ ਲੈ ਗੱਲ, ਲੋਕਾਂ ਨੇ ਗੱਲਾਂ ਤਰ੍ਹਾਂ ਤਰ੍ਹਾਂ ਦੀਆਂ ਕਰਨੀਆਂ। ਤੂੰ ਕਿਸੇ ਦੇ ਘਰ ਜਾ ਕੇ ਬਹੇਂਗੀ ਨਾ, ਉਹਨਾਂ ਨੇ ਤੈਨੂੰ ਉਲਟੀ ਸੀਖ ਦੇਣੀ, ਉਹ ਚੰਗੀ ਨਹੀਂ ਦੇਣੀ। ਤੁਸੀਂ ਆਪਸ 'ਚ ਕਿਉਂ ਲੜਦੀਆਂ ਜੇ? ਆਪਸ 'ਚ ਦੋਵੇਂ ਰਲ ਕੇ ਰਵੋ। ਆਪਸ 'ਚ ਨਾ ਲੋਕਾਂ ਨੂੰ ਆਖੋ ਵੀ ਨਹੀਂ ਬੋਲਦੇ। ਆਪਣੇ ਘਰ ਤੁਸੀਂ ਬੋਲਦੀਆਂ ਨਹੀਂ, ਲੋਕਾਂ ਦੇ ਘਰ ਜਾ ਜਾ ਕੇ ਬਹੋਗੀਆਂ ਤਾਂ ਲੋਕੀ ਤੁਹਾਨੂੰ ਕੀ ਕਹਿਣਗੇ? ਚੰਗੀ ਗੱਲ ਕਹਿਣਗੇ? ਤੈਨੂੰ ਵੀ ਇਹਨਾਂ ਨੇ ਬੋਲਣਾ ਹੀ, ਉਹਨੂੰ ਵੀ ਇਹਨਾਂ ਨੇ ਬੋਲਣਾ ਹੀ, ਤੇ ਮੇਰੀ ਇੱਜ਼ਤ ਬਕਾਰ ਦੀ ਰੋਲਣੀ ਤੁਸੀਂ, ਮੈਨੂੰ ਬੇਇੱਜ਼ਤੀ ਕਰਾਉਣੀ ਤੁਸੀਂ ਲੋਕਾਂ ਕੋਲ। ਮੈਂ ਤਾਂ ਆਪ ਬੜੀ ਦੁਖੀ ਆ ਵੀ ਇਹਨਾਂ ਗੱਲਾਂ ਤੋਂ। ਇਸ ਕੰਮ ਨੇ ਤੁਹਾਨੂੰ ਮੈਂ ਅੱਡ ਨਹੀਂ ਕੀਤਾ ਵੀ ਤੁਸੀਂ ਆਪਸ 'ਚ ਬੋਲਣ ਜਾਓ ਤੇ ਲੋਕਾਂ ਘਰ ਜਾ ਕੇ ਬਹਿ ਜਾਓ। ਲੋਕੀ ਸਾਡੇ ਕੀ ਲੱਗਦੇ ਆ? ਆਪਣੇ ਤਾਂ ਪਹਿਲਾਂ ਰਲ ਲਓ, ਫਿਰ ਲੋਕਾਂ ਨਾਲ ਰਲ ਜਿਓ।
ਲੋਕਾਂ ਨੇ ਪਾੜਨਾ ਹੀ ਆ, ਤੁਹਾਨੂੰ ਸਵਾਰਨਾ ਨਹੀਂ ਆ। ਲੋਕਾਂ ਨੇ ਵੱਖਰਿਆਂ ਵੱਖਰਿਆਂ ਕਰਨਾ ਤੁਹਾਨੂੰ।
ਮੰਮੀ, ਜਦ ਇਹ ਜਗਰੂਪ ਦੇ ਘਰੇ ਗਏ ਸੀ ਪਰਸੋਂ ਚੌਥ, ਤੇ ਮੈਨੂੰ ਨਾਲ ਲੈ ਕੇ ਗਏ। ਜਦ ਉਹਨਾਂ ਦੇ ਘਰੇ ਪਾਠ ਸੀ, ਇਹਨਾਂ ਨੇ ਇੱਕ ਵਾਰੀ ਵੀ ਕਿਹਾ ਕਿ ਆ Shammi ਚੱਲੀਏ? ਤੇ ਠੀਕ ਆ, ਮੈਂ ਵੀ ਫਿਰ ਮਗਰ ਜਾ ਕੇ ਕੱਲੀ ਬਹਿ ਗਈ। ਤੇ ਅਗਲਿਆਂ ਨੇ ਤਾਂ ਕਹਿਣਾ ਆ, ਦਰਾਣੀ ਜਠਾਣੀ ਕੱਲੀਆਂ ਕੱਲੀਆਂ ਆਈਆਂ ਵਾ, ਇਹਨਾਂ ਦੀ ਕੋਈ ਆਪਸ 'ਚ ਸੁਲ੍ਹਾ ਨਹੀਂ ਹੈਗੀ, ਇਹ ਨਹੀਂ ਆਪਸ 'ਚ ਬੋਲਦੀਆਂ। ਤੇ ਇਹਦੇ 'ਚ ਮੈਂ ਕੀ ਕਰਾਂ? ਗਲਤੀ ਇਹਨਾਂ ਦੀ ਆ ਜਿਹੜੇ ਪਹਿਲੇ ਜਾ ਕੇ ਉੱਥੇ ਬੈਠੇ ਆ ਤੇ ਮੈਨੂੰ ਇਹਨਾਂ ਨੇ ਪੁੱਛਿਆ ਨਹੀਂ ਆ।
ਪੁੱਤ, ਤੂੰ ਵੀ ਫੋਨ ਕਰਕੇ ਪੁੱਛ ਸਕਦੀ ਆ, ਦੀਦੀ ਫਲਾਣੀ ਥਾਂ ਜਾਣਾ, ਮੈਂ ਵੀ ਜਾਣਾ, ਚ- ਨਾਲ ਚੱਲੀਏ, ਇਕੱਠੇ ਚੱਲੀਏ, ਤੂੰ ਵੀ ਕਹਿ ਸਕਦੀ ਆ। ਤੇ ਤੇਰਾ ਵੀ ਫਰਜ਼ ਸੀ ਪੁੱਤ, ਉਹਨੂੰ ਫੋਨ ਕਰਕੇ ਨਾਲ ਲੈ ਕੇ ਜਾਣਾ ਸੀ। ਕੱਲੀਆਂ ਕੱਲੀਆਂ ਜਾਓਗੇ, ਤੁਹਾਨੂੰ ਲੋਕਾਂ ਨੇ ਗੱਲਾਂ ਕਰਨੀਆਂ।
ਮੈਂ ਕਿਹਾ ਚੱਲ ਮੰਮੀ ਦੋਨੋਂ ਜਾਨੀਆਂ ਬੋਲ ਹੀ ਲਓ, ਤੁਹਾਨੂੰ ਕੀ ਪਤਾ ਮੈਂ Shammi ਨੂੰ ਫੋਨ ਕੀਤਾ ਕਿ ਨਹੀਂ ਕੀਤਾ। ਤੇ ਇਹਦਾ ਤੇ ਨੰਬਰ ਤੇ ਬੈਲ ਹੀ ਨਹੀਂ ਹੁੰਦੀ ਹੈਗੀ। ਤੇ ਤੁਹਾਨੂੰ ਵੀ ਮੈਂ ਕਿਹਾ ਸੀ ਤੇ ਤੁਸੀਂ ਕਿਹਾ ਜਾ ਤੂੰ ਚੱਲ ਜਾ ਆਪੇ, ਜੇ ਜਾਣਾ ਹੋਏਗਾ ਤੇ ਉਹ ਚੱਲ ਜੇਗੀ।
ਮੈਂ ਤੁਹਾਨੂੰ ਕਿਹਾ ਨਾ, ਤੁਸੀਂ ਦੋਵੇਂ ਰਲ ਕੇ ਚੱਲ ਜਾਓਗੇ ਨਾ, ਮੇਰਾ ਨਾਂ ਗਿਆ ਸਰ ਜੂਗਾ। ਜੇ ਮੈਂ ਚੱਲ ਗਈ, ਉਹ ਨਾ ਗਈ ਤਾਂ ਵੀ ਨਹੀਂ ਸਰਨਾ, ਤੂੰ ਨਾ ਗਈ ਤਾਂ ਵੀ ਸਰਨਾ। ਲੋਕਾਂ ਗੱਲਾਂ ਕਰਨੀਆਂ।
ਹਾਂਜੀ, ਮੇਰੇ ਨੰਬਰ ਤੇ ਤੇ ਬੈਲ ਹੀ ਨਹੀਂ ਸੀ ਜਾਣ ਡਈ, ਤੇ ਮੇਰਾ ਘਰ ਸੱਤ ਸਮੁੰਦਰੋਂ ਪਾਰ ਤੇ ਹੈਗਾ ਹੈ। ਤੇ ਵਿਚਾਰੇ ਪਹਿਲੇ ਹੈਲੀਕਾਪਟਰ ਤੇ ਚੜ੍ਹਦੇ ਤੇ ਫਿਰ ਕਿਤੇ ਦਰਿਆ ਪਾਰ ਕਰਦੇ ਸੱਤ, ਤੇ ਫਿਰ ਕਿਤੇ ਇੱਥੇ ਆਣ ਕੇ ਹੈਲੀਕਾਪਟਰ ਉਤਰਦਾ, ਤੇ ਵਿਚਾਰੇ ਕਿੱਦਾਂ ਹੁੰਦੇ?
ਵੇ
ਮੰਮੀ ਵੇਖ ਲਓ ਕਿੱਦਾਂ ਦੀਆਂ ਗੱਲਾਂ ਕਰਦੀ ਆ, ਟਿੱਚਰਾਂ ਕਰਦੀ ਜੇ ਮੈਨੂੰ ਗੱਲਾਂ ਕਰ ਕਰਕੇ।
ਏਦਾਂ ਦੀਆਂ।
ਤੇ ਦੂਜੀ ਇਹ ਗੱਲ, ਜੇ ਮੇਰਾ ਘਰ ਨਹੀਂ ਸੱਤ ਸਮੁੰਦਰ ਪਾਰ ਤੇ ਤੇਰਾ ਕਿਹੜਾ ਸੱਤ ਸਮੁੰਦਰ ਪਾਰ ਈ? ਜੇ ਮੈਂ ਨਹੀਂ ਆਈ ਤੇ ਤੂੰ ਆ ਕੇ ਮੈਨੂੰ ਪੁੱਛ ਜਾਂਦੀ ਵੀ ਦੀਦੀ ਉੱਧਰ ਜਾਣਾ ਹੈ ਕਿ ਨਹੀਂ ਜਾਣਾ, ਤੇਰਾ ਨਹੀਂ ਫਰਜ਼ ਬਣਦਾ ਹੈਗਾ? ਪਰ ਕਿੱਥੇ ਜਾਣਾ ਤੇ ਅਮਰਜੀਤ ਆਂਟੀ ਨਾਲ, ਗਵਾਂਢੀਆਂ ਨਾਲ ਜ਼ਿਆਦਾ ਬਣਾ ਕੇ ਰੱਖੀ, ਜਠਾਣੀ ਨੂੰ ਤੇ ਲਾਗੇ ਨਹੀਂ ਲਾਉਣਾ ਹੈਗਾ।
ਵੇਖ ਪੁੱਤ, ਰੁੱਖੀਆਂ ਰੁੱਖੀਆਂ ਗੱਲਾਂ ਨਾ ਕਰਿਆ ਕਰ। ਉਹ ਵੱਡੀ ਐ, ਤੂੰ ਛੋਟੀ ਐ, ਫਿਰ ਕੀ ਹੋਇਆ? ਵੱਡੀ ਭੈਣ ਨੂੰ ਬੋਲ ਲੇਂਗੀ ਪਹਿਲੋਂ ਵੀ ਦੀਦੀ ਆਪਾਂ ਚੱਲੀਏ। ਛੋਟਾ ਛੋਟਾ ਹੀ ਹੁੰਦਾ, ਵੱਡਾ ਵੱਡਾ ਹੀ ਹੁੰਦਾ। ਇਹਨਾਂ ਤੇ ਪਰਖ ਰੱਖ ਲਓ ਪੁੱਤ, ਕੋਈ ਗੱਲ ਨਹੀਂ। ਤੂੰ ਤੇ ਨੀਵੀਂ ਹੋਈ ਐ ਨਾ, ਜੇ ਉਹ ਨਹੀਂ ਹੋਊਗੀ ਤੇ ਫਿਰ ਕੀ ਕਰਨਾ?
ਮੰਮੀ, ਇੰਨਾ ਯਾਦ ਰੱਖਿਓ ਕਿ ਵੱਡਿਆਂ ਵੱਲ ਵੇਖ ਕੇ ਹੀ ਛੋਟੇ ਜੋ ਕਰਦੇ ਆ ਕਰਦੇ ਆ। ਜਦ ਵੱਡੇ ਵਧੀਆ ਕਰਨਗੇ ਨਾ, ਤੇ ਛੋਟੇ ਖੁਦ ਬਖੁਦ ਉਹਨਾਂ ਦੀ ਸੀਖ ਤੇ ਚੱਲਣਗੇ। ਤੇ ਜਦ ਵੱਡਿਆਂ ਦਾ ਹੀ ਆਵਾ ਉੱਤਿਆ ਹੋਵੇ ਨਾ, ਤੇ ਫਿਰ ਛੋਟਿਆਂ ਨੇ ਤੇ ਕੀ ਕਰਨਾ? ਉਹਨਾਂ ਦਾ ਤੇ ਮੰਮੀ ਬੇੜਾ ਗਰਕ ਹੀ ਗਰਕ ਆ ਫਿਰ। ਮੈਂ ਬਥੇਰੀ ਕੋਸ਼ਿਸ਼ ਕੀਤੀ ਸੀ ਕਿ ਮੈਂ ਪਰਿਵਾਰ ਨੂੰ ਜੋੜ ਕੇ ਰੱਖ ਸਕਾਂ, ਪਰ ਮੰਮੀ ਮੈਂ ਕਦੋਂ ਤੱਕ ਮੈਂ ਕਦੋਂ ਤੱਕ ਰਾਹ 'ਚ ਫੁੱਲ ਵਿਛਾਉਂਦੀ ਰਹਿੰਦੀ ਤੇ ਇਹ ਠੋਕਰ ਮਾਰ ਕੇ ਗਾਂਹ ਜਾਂਦੇ।
ਇਹੋ ਜੀ ਕੋਈ ਗੱਲ ਨਹੀਂ ਹੈਗੀ Shammi, ਤੇਰੇ ਮਨ 'ਚ ਕੰਡੇ ਕਿਉਂ ਨਹੀਂ ਅਜੇ ਵੀ ਜਾਣ ਡੇ? ਅਜੇ ਵੀ ਕਿਉਂ ਬੀਜੇ ਆ? ਦੂਰ ਹੋ ਕੇ ਵੀ ਤੁਸੀਂ ਅਜੇ ਕਿਉਂ ਇਸ ਤਰ੍ਹਾਂ ਕਰਨ ਡਈਆਂ ਜੀਗੀਆਂ ਹੈਂ? ਇਹ ਗੱਲਾਂ ਸੋਭਾ ਨਹੀਂ ਦਿੰਦੀਆਂ ਤੁਹਾਨੂੰ।
ਮੈਨੂੰ ਦੱਸੋ, ਇੱਕ ਵਾਰੀ ਮੈਂ ਕਿਹਾ ਇਹਨੂੰ ਤੇ ਉਸੇ ਵੇਲੇ ਅੱਗੇ ਲੱਗ ਕੇ ਤੁਰ ਪਈ ਆ। ਜੇ ਮੈਂ ਇਹੋ ਜਿਹੀ ਅਣਖ ਵਾਲੀ ਹੁੰਦੀ ਤੇ ਮੈਂ ਤੇ ਇਹਦੇ ਵਿਹੜੇ ਨਾ ਵੜਦੀ ਆ ਕੇ।
ਪੁੱਛ ਲਾ, ਵੇਲਾ ਗੱਲ ਕਰਦੀ। ਉਹ ਤਾਂ ਤੁਸੀਂ ਮੈਨੂੰ, ਤੂੰ ਵੀ ਮੈਨੂੰ ਕਹੇਂਗੀ, ਉਹ ਵੀ ਮੈਨੂੰ ਕਹੂਗੀ, ਮੇਰੀ ਕਿਹੜੀ ਫਿਰ ਜ਼ਿੰਦਗੀ ਹੈ? ਮੇਰੀ ਕੋਈ ਜ਼ਿੰਦਗੀ ਹੈ? ਦੋ ਨੋਹਾਂ ਦੇ ਹੁੰਦਿਆਂ ਮੈਂ ਖੁਦ ਗੱਲਾਂ ਤੁਹਾਡੇ ਕੋਲ ਵੀ ਸੁਣਾ ਤੇ ਲੋਕਾਂ ਕੋਲ ਵੀ ਸੁਣਾ, ਕਿੰਨਾ ਕੁ ਚੰਗਾ ਲੱਗਦਾ ਮੈਨੂੰ? ਦੱਸ ਮੈਨੂੰ ਤਾਂ। ਮੈਂ ਤੁਹਾਨੂੰ ਇਕੱਠਿਆਂ ਰੱਖਣਾ ਚਾਹੁੰਦੀ ਹਾਂ ਤੇ ਮਗਰ ਤੁਸੀਂ ਫੇਰ ਉਹ ਗੱਲਾਂ ਕਰਦੀਆਂ।
ਜ਼ਿੰਦਗੀ ਜਿਉਣ ਤੇ ਡਏ।
ਮੈਂ ਤੈਨੂੰ ਉਦਣ ਇਹੀ ਗੱਲ ਕਹਿ ਕੇ ਤੋਰਿਆ ਸੀ ਨਾ ਪੁੱਤ, ਵੱਖਰੇ ਹੋ ਕੇ ਵੀ ਵੱਖਰਿਆਂ ਨਹੀਂ ਲੱਗਣਾ। ਫਿਰ ਤੂੰ ਉਹੋ ਜਿਹੀਆਂ ਗੱਲਾਂ ਕਰਦੀਆਂ। ਉਹ ਆਉਂਦੀ ਨਹੀਂ ਸੀ, ਮੈਂ ਜ਼ਬਰਦਸਤੀ ਲਿਆਈ ਵੀ ਚੱਲ ਤੂੰ ਵੱਡੀ ਆ, ਮੈਂ ਤੇਰੇ ਤੋਂ ਵੱਡੀ ਆ, ਮੈਂ ਕਹਿਣ ਡਈ ਆ ਤੇ ਤੂੰ ਕਿਉਂ ਨਹੀਂ ਚੱਲੇਂਗੀ? ਇਸ ਤਰ੍ਹਾਂ ਤੂੰ ਉਹਨੂੰ ਕਹਿ, ਆਪੇ ਉਹ ਤੁਰੂਗੀ।
ਅੱਜ ਤੇ ਮੰਮੀ ਗਲੀ ਗਵਾਂਢ ਆ, ਕੱਲ ਨੂੰ ਜੇ ਕਿਸੇ ਰਿਸ਼ਤੇਦਾਰ ਦੇ ਹੋਏ ਤੇ ਫੇਰ?
ਆਹੋ ਆਹੋ ਨਾ, ਮੈਂ ਗੱਲ ਸੁਣਨ ਵਾਲੀ, ਤੂੰ ਉਦਣ ਗਈ ਹੈ ਨਾ, ਤੇ ਹੁਣ ਆਪਾਂ ਫੈਸਲਾ ਕਰ ਲਿਆ ਵਾ ਵੀ ਰਾਧਾ ਨੂੰ ਆਪਾਂ ਉੱਥੇ ਤੋਰ ਦਈਏ, ਉਹ ਤੋਂ ਹੋਰ ਕੋਈ ਕੰਮ, ਕਿਉਂਕਿ ਅੱਜ ਤੇ ਉਹ ਆਪ ਚੱਲ ਕੇ ਆਏ ਨੇ, ਠੀਕ ਹੈ ਨਾ? ਕੱਲ ਨੂੰ ਜੇ ਉਹ ਨਾ ਆਏ, ਫਿਰ ਆਪਾਂ ਕੀ, ਆਪਾਂ ਨੀਵੇਂ ਹੋ ਕੇ ਜਾਵਾਂਗੇ ਉਹਨਾਂ ਦੇ ਘਰ?
ਦੱਸ, ਮੈਨੂੰ ਕੱਲ ਕਹਿ ਕੇ ਗਈ ਆ ਕਿ ਅਖੇ ਮੈਂ ਕੱਲ ਕਣਕ ਛੱਟ ਕੇ ਤੇ ਆਟਾ ਪਿਹਾ ਲਿਆਉਂਗੀ ਤੁਹਾਡੇ ਨਾਲ ਜਾ ਕੇ, ਤੇ ਕਿੱਦਣ ਚੱਲੀ ਆ? ਮੇਰੇ ਤੇ ਦੋ ਤਿੰਨ ਕੰਮ ਕਰਨ ਵਾਲੇ ਸੀ।
ਕੋਈ ਗੱਲ ਨਹੀਂ, ਅੱਗੇ ਤੇ ਤੂੰ ਉਦਣ ਦੀ ਇੱਥੇ ਹੀ ਆਈ, ਤੇਰੇ ਕੋਲ ਹੀ ਆ, ਕਿੱਥੇ ਗਈ ਉਹ ਉਦਣ ਦੀ? ਘਰ ਹੀ ਨਹੀਂ ਵੜੀ ਉਹ ਤੇ ਅਗਲੀ ਤੇਰੇ ਕੋਲ ਹੀ ਆ। ਮੈਂ ਵੀ ਆਖਿਆ ਚੱਲ ਕੋਈ ਨਹੀਂ, ਉਹ ਇਕੱਲੀ ਉੱਥੇ ਰਹਿ ਲੈ। ਹੁਣ ਉਹਨਾਂ ਨੂੰ ਅਸੀਂ ਕਹਿ ਦਿੱਤਾ ਵਾ ਵੀ ਜਿੱਦਾਂ ਤੁਹਾਡਾ ਦਿਲ ਕਰਦਾ ਆ ਕੇ ਤੇ ਲੈ ਜਾਓ ਇਹਨੂੰ।
ਆਪ ਤੇ ਸੱਸ ਨੂੰ ਰੱਖਿਆ ਕੋਲ ਹੈ, ਤੇ ਜੇ ਮੇਰੇ ਕੋਲ ਕੁੜੀ ਰਹਿਣ ਡਈ ਸੀ ਦੋ ਚਾਰ ਦਿਨ, ਮੇਰੇ ਨਾਲ ਮਾੜੀ ਮੋਟੀ ਹੈਲਪ ਕਰਾਉਣ ਡਈ ਸੀ, ਤੇ ਚੱਲ ਉਹਨੂੰ ਦਵਾ ਦਵਾ ਉੱਥੇ ਘੱਲ ਦੇਣ ਲੱਗੀਆਂ,
ਨਹੀਂ, ਤੂੰ ਖੁਸ਼
ਦੱਸ
ਕਿਤੇ ਜੇਰਾ ਥੋੜਾ ਹੋਣ ਡਿਆ ਇਹਨਾਂ ਕੋ।
ਨਹੀਂ ਹੈਗੀ?
ਮੰਮੀ।
ਤੂੰ ਖੁਸ਼ ਨਹੀਂ ਹੈਗੀ ਕਿ ਤੇਰੀ ਨਨਾਣ ਆਪਣੇ ਘਰ ਜਾ ਕੇ ਬਵੇ, ਤੁਹਾਡੇ ਸਿਰ ਤੋਂ ਬੋਝ ਹਲਕਾ ਹੋਵੇ? ਤੁਹਾਡੇ ਸਿਰ ਤੇ ਕਿੰਨਾ ਬੋਝ, ਬੋਝ ਨਹੀਂ ਹੈਗਾ ਤੁਹਾਨੂੰ? ਟੈਨਸ਼ਨ ਨਹੀਂ ਹੈਗੀ ਉਹਦੀ ਵੀ ਕੁੜੀ ਵਸੇ ਆਪਣੇ ਘਰ?
ਹੁਣ ਕੰਮ ਕਰਕੇ ਉਹਨੂੰ ਕੁੜੀ ਨੂੰ ਇੱਥੇ ਰੱਖਿਓ, ਕੰਮ ਕਰਕੇ ਨਾ ਕੁੜੀ ਨੂੰ ਇੱਥੇ ਰੱਖੋ ਵੀ ਕੁੜੀ ਕੋ ਕੰਮ ਕਰਾਉਣਾ ਵਾ ਤੇ ਕੁੜੀ ਦਾ ਘਰ ਨਹੀਂ ਵਸਾਉਣਾ ਹੈਗਾ। ਕੰਮ ਥੋੜੀ ਵੇਖਣਾ, ਕੰਮ ਤੂੰ ਆਪਣੀ ਜ਼ਿੰਮੇਵਾਰੀ ਚੁੱਕ ਆਪਣੇ ਸਿਰ ਤੇ। ਉਦੋਂ ਤੇ ਨਿਕਲੀ ਆ ਘਰੋਂ ਵੀ ਮੈਂ ਆਪਣਾ ਕੰਮ ਕ ਸਾਂਭ ਲਾਂਗੀ, ਵੇਖ ਲਾਂਗੀ, ਕਰ ਲਾਂਗੀ। ਅੱਜ ਰਾਧਾ ਦਾ ਕਾਹਦਾ ਆਸਰਾ ਤੂੰ ਭਾਲਣੀ ਆ?
ਆਹੋ, ਉੱਥੇ ਰਹਿ ਕੇ ਕੰਮ ਕਰਦੀ ਫਿਰ ਤੇ ਠੀਕ ਸੀ, ਫਿਰ ਤੇ ਕਿਸੇ ਨੇ ਨਾਮ ਨਹੀਂ ਸੀ ਲੈਣਾ ਵੀ ਰਾਧਾ ਨੂੰ ਆਪਣੇ ਘਰੇ ਵੀ ਭੇਜਣਾ। ਫਿਰ ਤੇ ਇਹੋ ਹੀ ਕਹਿਣਾ ਸੀ ਵੀ ਰਾਧਾ ਵੇਖ ਲੈਂਦੇ ਹਜੇ ਮਹੀਨਾ, ਹਜੇ ਦੋ ਮਹੀਨੇ, ਵੇਖ ਕੀ ਕਰਦਾ ਤੇਰਾ ਘਰ ਵਾਲਾ।
ਉਹ ਤਾਂ ਮੈਂ ਤਾਂ ਤੁਹਾਡੇ ਸਿਰ ਤੋਂ ਹੀ ਬੋਝ ਲਾਉਣ ਡਈ ਆ, ਤੁਹਾਡੇ ਸਿਰ ਤੋਂ ਹੀ ਬੋਝ ਜਿਹੜਾ ਚੜਿਆ ਮੈਂ ਲਾਉਣ ਡਈ, ਨਾਲੇ ਮੇਰੇ ਤੋਂ ਲੱਥੂਗਾ ਵੀ ਆਪਣੇ ਘਰ ਜਾਊਗੀ, ਵਸੂਗੀ ਰਸੂਗੀ ਤੇ ਸਾਨੂੰ ਖੁਸ਼ੀ ਮਿਲੂਗੀ।
ਮੰਮੀ ਚਲੋ ਘਰ ਚੱਲੀਏ, ਲਾ ਦਿੱਤਾ ਜਿੰਨਾ ਕੁ ਬੋਝ ਲੈਣਾ। ਬੜੀ ਕਦਰ ਹੋ ਗਈ ਸਾਡੀ, ਨਾ ਇੱਥੇ ਚਾਹ ਪੁੱਛਿਆ ਤੇ ਨਾ ਇੱਥੇ ਪਾਣੀ ਪੁੱਛਿਆ ਕਿਸੇ ਨੇ।
ਬਹਿ ਜਾਓ ਮੰਮੀ ਜੀ, ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲਿਆਈ।
ਪੀ ਲਓ ਤੁਸੀਂ ਚਾਹ, ਮੈਂ ਚੱਲੀ ਜੇ ਘਰ, ਮੈਂ ਤੇ ਗੱਲਾਂ ਨਹੀਂ ਸੁਣਨ ਆਈ ਹੈਗੀ ਇਹਦੀਆਂ।
ਹੁਣ ਮੈਂ ਦੱਸ ਉਹਦੀ ਸੁਣਾ ਕਿ ਤੇਰੀ ਸੁਣਾ, ਕਿਹਦੀ ਸੁਣਾ? ਮੈਨੂੰ ਤਾਂ ਤੁਸੀਂ ਦੋਵਾਂ ਨੇ ਫਸਾਤਾ ਨਾ ਵਿੱਚ।
ਵੇਖ ਲਓ ਕਿੰਨਾ ਕਿੰਨਾ ਬੋਲਦੀ ਪਈ ਆ ਮੇਰੇ ਨਾਲ।
ਇੱਕ ਆਂਦੀ ਰਹਿ ਜਾ, ਇੱਕ ਆਂਦੀ ਚੱਲ ਪੋ, ਕਿਹਦੀ ਸੁਣਾ ਦੱਸੋ ਮੈਨੂੰ?
ਨਹੀਂ ਤਈ ਤੁਹਾਡੀ ਨੂੰਹ ਆ ਛੋਟੀ, ਤੁਸੀਂ ਇੱਥੇ ਰਹੋ।
ਤੇ ਤੂੰ ਵੀ ਤੇ ਮੇਰੀ ਨੂੰਹ ਹੀ ਆ, ਜੇ ਮੈਂ ਬੈਠੀ ਤੇ ਤੈਨੂੰ ਵੀ ਬਹਿਣਾ ਪਊਗਾ।
ਮੈਂ ਨਹੀਂ ਬਹਿਣਾ ਮੰਮੀ, ਮੈਂ ਹੋਰ ਨਹੀਂ ਸੁਣਨੀਆਂ।
ਮੰਮੀ ਜੀ, ਤੁਹਾਨੂੰ ਉਹਨੇ ਨਾਲ ਹੀ ਖੜਨਾ, ਐਵੇਂ ਡੇ ਡਰਾਮੇ ਜੇ ਕਰਨ। ਤੇ ਚਲੋ ਜੇ ਨਹੀਂ ਚਾਹ ਤੁਹਾਡਾ ਮਨ ਤੇ ਚਲੋ ਫਿਰ ਚੱਲ ਜਾਓ, ਕੋਈ ਗੱਲ ਨਹੀਂ।
ਪਹਿਲਾਂ ਲੜ ਤੇ ਲਈਏ, ਚਾਹ ਪਾਣੀ ਪ੍ਰਾਹੁਣਿਆਂ ਨੂੰ ਬਾਅਦ ਚ ਪੁੱਛੀ ਦੀ ਹੁੰਦੀ ਜਿਹੜਾ ਘਰ ਚ ਆਇਆ। ਤੁਹਾਨੂੰ ਪਤਾ ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਬੈਠੇ ਨੂੰ, ਉਦੋਂ ਦੀ ਇਹਨੇ ਜ਼ਬਾਨ ਮੂੰਹ 'ਚ ਨਹੀਂ ਪਾਈ। ਹੁਣ ਤੁਰਨ ਲੱਗੇ ਤੇ ਹੁਣ ਚਲੋ ਤੁਹਾਡੇ ਵਾਸਤੇ ਚਾਹ ਬਣੇ। ਚਲੋ ਉੱਠੋ ਆਓ ਚਲੋ ਕਿ ਚਾਹ ਪੀਣੀ ਜੇ?
ਉਹ ਤਾਂ ਆਪਣੀ ਕੋਈ ਚਾਹ ਵੰਡੀ ਆ, ਇੱਥੇ ਪੀ ਲਈ ਜਾਏ ਉੱਥੇ ਪੀ ਲਈ, ਗੱਲ ਇੱਕੋ ਹੀ। ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਸ਼ੰਮੀ ਪੁੱਤ, ਤੂੰ ਵੀ ਨਾ ਥੋੜੀ ਸਿਆਣੀ ਬਣ, ਉਹ ਤੇ ਹੈਗੀ ਆ, ਤੂੰ ਵੀ ਸਿਆਣੀ ਬਣ।
ਮੈਂ ਨਹੀਂ ਪੀਣੀ, ਮੈਂ ਨਹੀਂ ਪੀਣੀ ਹੈਗੀ ਚਾਹ।
ਸਿਆਣੀ ਬਣੇਗੀ ਨਾ ਤਾਂ ਆਪਣਾ ਘਰ ਸਾਂਭਿਆ ਜਾਊਗਾ ਹੀ, ਨਹੀਂ ਤੇ ਲੋਕਾਂ ਗੱਲਾਂ ਬੜੀਆਂ ਕਰਨੀਆਂ ਹੀ, ਪਾੜ ਦੇਣਾ ਹੀ ਘਰ। ਅੱਗੇ ਹੀ ਵੱਖਰੇ ਵੱਖਰੇ ਹੋਈਆਂ ਜਿਹਨਾਂ ਨੂੰ ਇੱਥੋਂ ਵੀ ਦੂਰ ਕਰ ਦੇਣਾ ਲੋਕਾਂ ਨੇ ਤੁਹਾਨੂੰ।
ਮੰਮੀ
ਬੋਲਣ ਜੋਗਾ ਨਹੀਂ ਛੱਡਣਾ, ਬੋਲਣ ਜੋਗਾ ਲੋਕਾਂ ਨੇ ਇੰਨੀ ਉਂਗਲ ਦੇਣੀ, ਇੰਨੀ ਉਂਗਲ ਦੇਣੀ ਨਾ ਤੇ ਤੁਸੀਂ ਪਿੱਛੇ ਪਿੱਛੇ ਹੀ ਰਹਿਣਾ ਜੇ।
ਮੇਰੀ ਸੁਣੋਗੇ? ਮੇਰੀ ਸੁਣੋਗੇ? ਅੱਗੇ ਘਰ ਦਾ ਰਹਿ ਕੀ ਗਿਆ ਮੰਮੀ? ਜਿੰਨੀ ਲੋਕਾਂ ਨੇ ਉਂਗਲ ਦੇਣੀ ਸੀ ਨਾ, ਉਹ ਦੇਤੀ ਆ, ਤੇ ਘਰ ਦਾ ਜੋ ਹੋਣਾ ਸੀ ਉਹ ਹੋ ਗਿਆ ਮੰਮੀ।
ਤੇ ਸਿਆਣੀਆਂ ਬਣੋ, ਸਿਆਣੀਆਂ ਬਣੋ ਤਾਂ ਹੁਣ ਹੀ ਸੁਧਰ ਜਾਓ ਦੋਵੇਂ ਹੀ, ਦੋਵੇਂ ਸੁਧਰ ਜਾਓ।
ਹੁਣ ਅਸੀਂ ਇਹਨੂੰ ਵਾਪਸ ਨਹੀਂ ਲਿਆ ਸਕਦੇ।
ਵੱਡੀ ਨਹੀਂ ਤੇ ਨਿੱਕੀ ਸੁਧਰ ਜੇ, ਨਿੱਕੀ ਨਹੀਂ ਤੇ ਵੱਡੀ ਸੁਧਰ ਜੇ, ਕੋਈ ਨੀਵੀਂ ਹੋ ਜਾਓ, ਕੋਈ ਆਪਣੇ ਦਿਮਾਗ ਨੂੰ ਖੋਲੋ ਵੀ ਗਲਤ ਕੰਮ ਹੋ ਰਿਹਾ ਸਾਡੇ ਨਾਲ, ਸਾਨੂੰ ਲੋਕੀ ਸਾਡੀ ਯੂਜ਼ ਕਰਨ ਡਏ ਆ ਲੜਾਉਣ ਦੇ ਵਿੱਚ, ਸਮਝ ਲੱਗੀ?
ਆ ਜਾਓ ਮੰਮੀ ਆ ਜਾਓ, ਕੋਈ ਫਾਇਦਾ ਨਹੀਂ ਸਮਝਾਉਣ ਦਾ।
ਮੈਂ ਤਾਂ ਫਸ ਹੀ ਗਈ ਹਾਂ ਪੁੱਤ ਦੋਵੇਂ ਪਾਸੇ।
ਜਿਹਦੇ ਨਾਲ ਚੱਤੇ ਪੈ ਰਹਿੰਦੇ ਉਹਨੂੰ ਤੇ ਸਮਝਾਉਂਦੇ ਨਹੀਂ ਆ, ਇੱਧਰ ਮੈਨੂੰ ਆ ਗਏ ਸਮਝਾਉਣ। ਮੇਰਾ ਘਰ ਵਾਲਾ ਘਰ ਨਹੀਂ ਆ ਤੇ ਰੋਹ ਪਾਉਣ ਲੱਗ ਪਏ ਆਣ ਕੇ। ਹੁੰਦੇ ਨਾ ਰਣਜੀਤ ਘਰ ਤੇ ਤੁਹਾਡੀਆਂ ਦੌੜਾਂ ਵੇਖੀ ਲਵਾਉਂਦੇ। ਕਰਦੀ ਗੱਲ ਆਉਂਦੇ ਤੇ ਵੀ ਆਈਆਂ ਸੀ ਤੇ ਆਹ ਕੁਝ ਕਹਿ ਕੇ ਗਈ, ਕਿੰਨੀਆਂ ਸੁਣਾ ਗਈ ਮੈਨੂੰ ਗੱਲੀਂ ਗੱਲੀਂ, ਫਲਾਣ ਆ ਢੀਂਗ ਆ। ਇਹਦਾ ਮਤਲਬ ਇਹੋ ਹੀ ਆ ਵੀ ਇਹ ਨਹੀਂ ਲਾ ਕੇ ਰੱਖਦੀ, ਮੈਂ ਤੇ ਬੜੀ ਚੰਗੀ ਆ। ਭੁੱਲੀ ਤੂੰ ਲੋਕਾਂ ਨੂੰ ਕਿੰਨੀ ਕੁ ਚੰਗੀ ਆ ਤੂੰ।
ਆ ਗਿਆ
ਹਾਂਜੀ, ਆ ਗਿਆ ਜੀ ਮੈਂ। ਅੱਛਾ ਮੰਮੀ, ਮੇਰੀ ਸੁਣੋ ਗੱਲ, ਮੈਂ ਨਾ ਸਾਗ ਲਿਆਂਦਾ ਜੇ ਤੇ ਨਾਲ Shammi ਨੂੰ ਦੇ ਆਇਓ, Shammi ਭਾਬੀ ਨੂੰ।
ਮੈਂ ਭਰਾ, ਉਧਰੋਂ ਹੀ ਆਏ ਆ, ਉਧਰ ਗਏ ਹਾਂ ਅੱਜ ਤੇ ਸੀਮਾ ਨੂੰ ਵੀ ਨਾਲ ਲੈ ਕੇ ਗਈ ਹਾਂ।
ਉਹ ਵਧੀਆ ਜੇ ਮੰਮੀ, ਸਾਰਾ ਜ- ਆ ਵਧੀਆ ਕੀਤਾ ਜਿਹੜਾ ਤੁਸੀਂ ਆਉਣ ਜਾਣ ਸ਼ੁਰੂ ਕਰ ਲਿਆ।
ਆਉਣ ਜਾਣ ਕੀ ਕਰਨਾ, ਮੈਂ ਇਹਨੂੰ ਕਿਹਾ ਤੇ ਆਂਦੀ ਸੀ ਮੈਂ ਨਹੀਂ ਜਾਣਾ। ਮੈਨੂੰ ਉਧਰ Shammi ਚੰਗੀ ਤਰ੍ਹਾਂ ਬੋਲੀ ਨਹੀਂ ਆ ਤੇ ਨਾ ਮੈਨੂੰ ਉਹਨੇ ਇੱਕ ਵਾਰ ਕਿਹਾ ਕਿ ਦੀਦੀ ਤੁਸੀਂ ਆਇਓ ਤੇ ਮੈਂ ਤੁਹਾਡੇ ਨਾਲ ਨਹੀਂ। ਮੈਂ ਮੈਂ ਵੱਡੀ ਹੋ ਕੇ ਤੈਨੂੰ ਕਹਿਣ ਡਈ, ਤੂੰ ਚੱਲ, ਤੂੰ ਵੱਡੀ ਐ, ਉਹ ਛੋਟੀ ਐ, ਉਹਨੂੰ ਫਿਰ ਵੀ ਕਿਸੇ ਨੇ ਕਹਿਣਾ ਉਹ ਛੋਟੀ ਐ। ਤੇ ਫਿਰ ਗਈ ਸੀ ਉਹ, ਤੇ ਫਿਰ ਉੱਥੇ ਕੀ ਕਰਨਾ, ਉੱਥੇ ਫਿਰ ਇਹ ਕੁੱਕੜਾਂ ਵਾਂਗੂ ਉਹ ਕੁਛ ਕਰਦੀਆਂ, ਸਰੀਕੇ ਬਾਜ਼ੀਆਂ ਡਈਆਂ ਹੀ ਬੋਲਣ ਇੱਕ ਦੂਜੇ ਤੇ ਹੋਰ
ਫੇਰ ਕੁਕੜਾ ਹੋ ਗਿਆ? ਹਜੇ ਤੇ ਵੱਖ ਵੱਖ ਹੋ ਗਈਆਂ ਤਾਂ ਵੀ ਇਹੋ ਹੀ ਹਾਲ ਹੈਗਾ ਵਾ।
ਗੱਲਾਂ ਉਹ ਇੱਧਰ ਦੀਆਂ ਗੱਲਾਂ ਸੁਣਾਉਂਦੀ, ਉੱਧਰ ਦੀਆਂ, ਮੈਂ ਤੇ ਵਿੱਚ ਫਸ ਜਾਂਦੀ ਪੁੱਤ।
ਮੈਂ ਤੇ ਸਗੋਂ ਖੁਸ਼ ਹੋ ਗਿਆ ਵੀ ਚੱਲ ਉੱਧਰ ਗਈਆਂ, ਚੱਲ ਵਧੀਆ ਹੋ ਗਿਆ, ਸਗੋਂ ਆਉਣ ਜਾਣ ਰੱਖੋਗੇ ਤੇ ਪਿਆਰ ਵਧੂਗਾ। ਤੇ ਮੈਂ ਤੇ ਸਗੋਂ ਸਾਗ ਲੈ ਕੇ ਆਇਆ, ਮੈਂ ਕਿਹਾ ਚੱਲ ਉੱਧਰ ਵੀ ਮੰਮੀ ਨੂੰ ਕਹੂੰਗਾ ਪਹੁੰਚਾਓ।
ਜਿੱਦਣ ਇਹ ਚੱਲੀ ਸੀ ਉਦਣ ਮੈਂ ਕਿੰਨਾ ਰੋਈ ਸਾਂ ਤੇ ਮੈਂ ਇਹਨਾਂ ਨੇ ਇਹੀ ਆਖਿਆ ਸੀ ਵੀ ਤੁਸੀਂ ਵੱਖਰੇ ਨਾ ਹੋਇਓ, ਵੱਖ ਹੋ ਕੇ ਵੱਖਰੇ ਨਾ ਹੋਇਓ, ਇਕੱਠੇ ਰਹੋ। ਤੇ ਵੇਲਾ ਫੇਰ ਅੱਜ ਉਹੀ ਕੁਛ ਕਰਦੀਆਂ ਤੂੰ।
ਨਹੀਂ ਤੇ ਇਹਨਾਂ ਨੂੰ ਇਹ ਨਹੀਂ ਹੋਇਆ ਵੀ ਮੰਮੀ ਨਾਲ ਗਏ ਆ ਤੇ ਆਪਾਂ ਦੋਵੇਂ ਜਣੀਆਂ ਲੜਨ ਲੱਗ ਪਈਆਂ ਵਾ। ਇਹਨਾਂ ਨੂੰ ਮਾਸਾ ਸ਼ਰਮ ਨਹੀਂ ਹੈਗੀ ਵੱਡੇ ਛੋਟੇ ਦੀ। ਫਿਰ ਜੇ ਮੈਂ ਬੋਲਾਂ ਤੇ ਫਿਰ ਕਹਿੰਦੀਆਂ ਬੋਲਦੀਆਂ ਵਾ। ਤੇ ਰਾਣਾ ਕਿੱਥੇ ਹੈਗਾ ਸੀ?
ਰਾਣਾ ਦੇ ਪੈਲੀਆਂ ਚੋਂ ਹੀ ਨਹੀਂ ਆਇਆ, ਕੱਲੀ ਬੈਠੀ ਸੀ ਮੰਜੀ ਤੇ ਕੱਲੀ ਡਮਾਡੋਲ। ਤੇ ਇਸੇ ਕਰਕੇ ਮੈਂ ਵੱਖਰਿਆ ਨਹੀਂ ਕਰ, ਮੈਂ ਕਿਹਾ ਚੱਲ ਇੱਥੇ ਰਹਿੰਦੀ ਤੇ ਇਕੱਠੇ ਸਾਂ। ਉੱਥੇ ਹੁਣ ਕੱਲੀ ਬੁਰਗਾਂ ਵਾਂਗੂ ਬੈਠੀ ਹੋਈ ਸੀ ਨਾ ਉਹ।
ਉਹੀ ਨਾ, ਕੌਣ ਸਮਝਾਵੇ। ਇੱਥੇ ਸਗੋਂ ਸਾਰੇ ਰਲ ਮਿਲ ਕੇ ਰਹਿੰਦੇ ਸੀ ਤੇ ਵਧੀਆ ਸੀ, ਸਗੋਂ ਪਿਆਰ ਵੱਧਦਾ ਸੀ। ਤੇ ਉੱਥੇ ਇਕੱਲਿਆਂ 'ਚ ਕਿੰਨੇ ਆਉਣਾ ਘਰ, ਕਿਸੇ ਨੇ ਵੀ ਨਹੀਂ ਆਉਣਾ।
ਮੈਨੂੰ ਕੱਲੀ ਬੈਠੀ ਵੇਖ ਕੇ ਪਰ ਦਿਲ ਨੂੰ ਬੜਾ ਹੌਲ ਜਿਹਾ ਉੱਠਿਆ ਵੀ ਆ ਵੇਲਾ ਕੱਲੀ ਬੈਠੀ, ਏਡਾ ਭਰਿਆ ਘਰ ਛੱਡ ਕੇ ਇੱਥੇ ਆ ਕੇ ਬਹਿ ਗਈ ਕੱਲੀ।
ਹੈ ਕਿੱਥੇ ਸੀਮਾ ਹੁਣ?
ਉਧਰ ਉੱਠ ਕੇ ਬੈਠੀ ਹੋਣੀ, ਉਧਰ ਮੂੰਹ ਫੁਲਾਇਆ, ਉਦੋਂ ਗੱਲਾਂ ਹੋਈਆਂ ਤੇ ਚੱਲ ਮੰਮੀ ਅਸੀਂ ਜਾਣਾ, ਤੁਰਨ ਲੱਗੇ ਆ ਤੇ ਕਹਿੰਦੀ ਬਹਿ ਜਾਓ ਚਾਹ ਬਣਾਉਣੀ ਮੰਮੀ ਮੈਂ।
ਤੇ ਆਹ ਚਿਚੜੀ ਛੇੜੀ ਕਿੰਨੇ ਸੀ? Shammi ਭਾਬੀ ਨੇ ਛੇੜੀ, ਕਿੰਨੇ ਛੇੜੀ? ਦੋਵਾਂ ਚੋਂ ਕਿੰਨੇ ਛੇੜੀ ਪਹਿਲਾਂ?
ਇਹ ਦੋਵੇਂ ਹੀ ਲੱਗੀਆਂ ਸੀ ਭਰਾ, ਕੀ ਪਤਾ ਕਿਹੜੀ ਬੋਲੀ ਪਹਿਲੋਂ ਕਿਹੜੀ ਬਾਅਦ, ਮਗਰ ਬੋਲੀਆਂ ਦੋਵੇਂ ਹੀ।
ਮੰਮੀ, ਤੁਹਾਨੂੰ ਪਤਾ ਵਾ, ਆ ਕਲੋਨੀ 'ਚ ਜਿੰਨੇ ਯਾਰ ਦੋਸਤ ਸਾਰੇ ਮੈਨੂੰ ਗੱਲਾਂ ਕਰਨ ਦੇ ਸੀ। ਉਹ ਕਹਿੰਦੇ ਸੀ ਜੇ ਤੁਸੀਂ ਵੱਖਰੇ ਵੱਖਰੇ ਵੀ ਹੋ ਗਏ ਜੇ ਤੁਹਾਡਾ ਤੇ ਆਉਣ ਜਾਣ ਹੀ ਨਹੀਂ ਹੈਗਾ, ਤੇ ਲੋਕਾਂ ਘਰੇ ਤੁਹਾਡਾ ਆਉਣ ਜਾਣ ਹੈਗਾ ਵਾ। ਤੇ ਮੈਨੂੰ ਵੀਹ ਵੀਹ ਗੱਲਾਂ ਸੁਣਾਉਂਦੇ ਸੀ। ਜੇ ਸਾਰੀ ਦੁਨੀਆ ਹੀ ਵੱਖਰੀ ਹੁੰਦੀ ਆ, ਇਹ ਥੋੜਾ ਵੀ ਆਪਾਂ ਲੋਕਾਂ ਵੱਖਰੇ ਹੋਏ ਆ, ਪਰ ਸਾਡਾ ਪਿਆਰ ਤੇ ਹੋਣਾ ਚਾਹੀਦਾ ਨਾ। ਇਹ ਥੋੜਾ ਵਾ ਵੀ ਆਪਾਂ ਲੋਕਾਂ ਨਾਲ ਪਿਆਰ ਰੱਖਣਾ ਵਾ ਤੇ ਆਪਣਿਆਂ ਨੂੰ ਤੇ ਚੇਤਾ ਹੀ ਭੁਲਾ ਦੇਣਾ ਵਾ।
ਆਪਣਿਆਂ ਵੱਲ ਤੇ ਆਉਂਦੀਆਂ ਹੀ ਨਹੀਂ, ਲੋਕਾਂ ਨੂੰ ਘੁੱਟ ਘੁੱਟ ਜੱਫੀਆਂ ਪਾਉਂਦੀਆਂ, ਮਿਲਦੀਆਂ ਵੀ ਕਦੋਂ ਦੇ ਹੀ ਵਿਛੜੇ ਆ। ਹੈਂ,
ਉਹੀ ਨਾ, ਮੈਨੂੰ ਕਹਿੰਦੇ ਤੁਸੀਂ ਚੰਗਾ ਨਾਂ ਰੋਸ਼ਨ ਕਰਨ ਦੇ ਜੇ।
ਤੇ ਹੁਣ ਕਰਨੀਆਂ ਹੀ ਆ ਲੋਕਾਂ ਨੇ ਗੱਲਾਂ। ਇਹੋ ਗੱਲਾਂ ਤੋਂ ਡਰਦੀ ਉਦੋਂ ਮੈਂ ਇਹਨਾਂ ਨੂੰ ਟੋਕਿਆ ਸੀ, ਪੁੱਤ ਆਉਣ ਜਾਣ ਨਾ ਛੱਡਿਓ, ਜੋ ਮਰਜ਼ੀ ਦੁਨੀਆ ਕਹਿੰਦੀ ਕਹਿਣ, ਜੋ ਆਪਸ ਦੋਵੇਂ ਭਰਾ ਮਿਲਣੋਂ ਨਾ ਹਟਿਓ, ਦੋਵੇਂ ਨਰਾ- ਦਰਾਣੀ ਜਠਾਣੀ ਮਿਲਣੋਂ ਨਾ ਹਟਿਓ, ਤਾਂ ਕਿ ਲੋਕਾਂ ਨੂੰ ਕੋਈ ਸੂਹ ਨਾ ਮਿਲੇ ਇਸ ਗੱਲ ਦੀ। ਮਗਰ ਇਹ ਖੁਦ ਦੱਸਦੇ ਪਏ, ਲੋਕਾਂ ਦੇ ਘਰ ਜਦੋਂ ਜਾਣਾ, ਆਪਣੇ ਘਰ ਆਉਣਾ ਨਹੀਂ, ਤੇ ਲੋਕਾਂ ਨੂੰ ਆਪੇ ਪਤਾ ਲੱਗ ਜਾਂਦਾ।
ਤੇ ਹੁਣ ਦੱਸ, ਲੋਕਾਂ ਦਾ ਮੂੰਹ ਥੋੜਾ ਫੜਿਆ ਜਾ ਸਕਦਾ ਵਾ। ਕਹਿੰਦੇ ਨਾ ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਆ ਤੇ ਲੋਕਾਂ ਦੇ ਦੋਨੋਂ ਪਾਸੇ ਦੰਦੇ ਹੁੰਦੇ ਆ।
ਕਾਕਾ, ਉਹ ਤੇ ਤਮਾਸ਼ਾ ਵੇਂਦੇ ਆ ਅਗਲੇ, ਤਮਾਸ਼ਾ ਵੇਂਦੇ ਆ।
ਤੇ ਤਮਾਸ਼ਾ ਹੀ ਵੇਖਣਾ ਵਾ, ਤਮਾਸ਼ਾ ਅਸੀਂ ਖੁਦ ਆਪ ਹੀ ਬਣਾਉਂਦੇ ਆ। ਜਦੋਂ ਲੋਕਾਂ ਨੂੰ ਅਸੀਂ ਹੱਸ ਕੇ ਬੁਲਾਉਣਾ ਤੇ ਘਰਦਿਆਂ ਦੇ ਮੱਥੇ ਤਿਊੜੀਆਂ ਪਾ ਛੱਡਣੀਆਂ। ਜਦੋਂ ਘਰ ਦਾ ਜੀ ਵੜ ਜੇ, ਬਸ ਉਹਨੂੰ ਐ ਨਹਿਰੀ ਅੱਖੀ ਵੇਖਣਾ ਜਿਵੇਂ ਆਪਾਂ ਨੂੰ ਮਾਰ ਹੀ ਦੇਣਾ ਵਾ। ਉਹ ਬੰਦਾ ਪੁੱਛੇ, ਉਹੀ ਹੀ ਘਰ ਦਾ ਜੀ ਵਾ ਜਿਹਦੇ ਨਾਲ ਤੁਸੀਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਜੇ, ਜਿੰਨਾ ਹੀ ਪਿਆਰ ਪਾਇਆ ਵਾ, ਤੇ ਲੋਕਾਂ ਦੀ ਚੁੱਕਣਾ ਚ ਆ ਕੇ ਤੇ ਆਪਣੇ ਘਰ ਦਾ ਬੇੜਾ ਗਰਕ ਕਰ ਲੈਂਦੀਆਂ ਵਾ।
ਆਹ ਇਹੋ ਹੀ ਆਖਣਾ ਵੀ ਆਪਣੇ ਘਰ ਨਹੀਂ ਗਈ, ਆਪਣੀ ਜਠਾਣੀ ਵੱਲ ਨਹੀਂ ਗਈ, ਆ ਬਗਾਨਿਆਂ ਗੁਆਂਢੀਆਂ ਵੱਲ ਬੈਠੀ ਜਾ ਕੇ, ਬਗਾਨਿਆਂ ਘਰ ਜਾ ਕੇ ਬਹਿ ਗਈ ਆ। ਆਪਣੇ ਘਰ ਜਾਣ ਨੂੰ ਰਾਹ ਨਹੀਂ ਨੂੰ ਲੱਭਦਾ, ਦੂਜਿਆਂ ਦੇ ਘਰ ਜਾਣ ਨੂੰ ਰਾਹ ਲੱਭਦਾ, ਉੱਥੇ ਤੇ ਸੱਜ ਸੱਜ ਬਹਿੰਦੀ ਜਾ ਕੇ।
ਤੇ ਸੱਜ ਸੱਜ ਹੀ ਬਹਿੰਦੀ ਆ। ਆਹ ਸਾਡੀ ਗਲੀ ਦੇ ਵਿੱਚ ਹੀ ਵੇਖ ਲਓ, ਪ੍ਰੋਗਰਾਮ ਹੋਇਆ ਨਾ, ਸੀਮਾ ਗਈ ਸੀ ਨਾ, ਸੀਮਾ ਗਈ ਤੇ Shammi ਨਹੀਂ ਗਈ। ਭਲਾ ਕਿਉਂ ਨਹੀਂ ਗਈ? ਕਿਉਂਕਿ Shammi ਦਾ ਤੇ ਵੱਡੀ ਉਹਦੀ ਵੱਡੀ ਨੂੰਹ ਨਾਲ ਤੇ ਬੋਲਚਾਲ ਹੀ ਨਹੀਂਗਾ। ਹੈ ਨਹੀਂ ਤੁਹਾਨੂੰ Shammi ਨੇ ਗੱਲ ਦੱਸੀ ਵੀ ਮੈਂ ਕਿਉਂ ਨਹੀਂ ਗਈ?
ਤਾਈਓ ਤੇ ਉਹ ਆਂਦੀ ਉਹ ਆਂਦੀ ਮੈਨੂੰ ਤੂੰ ਨਹੀਂ ਖੜਿਆ, ਤੂੰ ਕਿਉਂ ਨਹੀਂ ਖੜਿਆ? ਇਸ ਗੱਲੋਂ ਬੋਲਾ ਬੋਲੀ ਹੋਈ ਉਤਨ।
ਮੰਮੀ, ਇੱਥੇ ਸੀਮਾ ਦੀ ਵੀ ਗਲਤੀ ਬਣਦੀ ਜੇ, ਤੇ ਜੇ Shammi ਭਾਬੀ ਦਾ ਬੋਲਚਾਲ ਨਹੀਂ ਹੈ ਤਾਂ ਤੂੰ ਉੱਥੇ ਕੀ ਕਰਨ ਗਈ ਆ? ਤੂੰ ਉੱਥੇ ਅੰਬ ਲੈਣ ਗਈ ਆ?
ਕੌਣ, ਸੀਮਾ?
ਆਹੋ।
ਉਹਨੂੰ ਤੇ ਮੈਂ ਖੜਿਆ।
ਤੇ ਫਿਰ ਤੁਹਾਡੀ ਗਲਤੀ ਆ ਨਾ।
ਕਿਉਂ ਪੁੱਤ, ਜੇ ਤਾਂ ਵਿਛੜਦੇ ਵਿਛੜ ਜਾਵਾਂਗੇ, ਜੇ ਆਪਾਂ ਨਹੀਂ ਜੋੜਾਂਗੇ। ਮੈਂ ਸੱਸ ਮਾਂ ਬੈਠੀ ਆ ਘਰ, ਜੇ ਮੈਨੂ ਤੁਹਾਨੂੰ ਵਿਛੋੜੀ ਜਾਊ ਤਾਂ ਲੋਕਾਂ ਤੇ ਤੁਹਾਨੂੰ ਗੱਲਾਂ ਕਰਨੀਆਂ ਹੀ ਕਰਨੀਆਂ, ਲੋਕਾਂ ਨੇ ਤੁਹਾਨੂੰ ਵਿਛੋੜਨਾ ਹੀ ਵਿਛੋੜਨਾ ਜੇ।
ਮੰਮੀ ਵੇਖੋ, ਮੇਰੀ ਗੱਲ ਸੁਣੋ, ਘਰਦਿਆਂ ਦੀ ਪਹਿਲੋਂ ਸਹਿਮਤੀ ਹੋਣੀ ਚਾਹੀਦੀ ਆ, ਫੇਰ ਜਾਓ। ਜੇ ਘਰ ਦੇ ਵਿੱਚ ਇੱਕ ਜੀ ਨਹੀਂ ਨਾ ਬੋਲਦਾ, ਇਹਦਾ ਇਹ ਮਤਲਬ ਨਹੀਂ ਵੀ ਆਪਾਂ ਲਾਹ ਚੜਾ ਕੇ ਉਹਨਾਂ ਦੇ ਘਰ ਜਾਣਾ ਵਾ, ਆਪਾਂ ਉਹਨਾਂ ਨੂੰ ਵਿਖਾਉਣਾ ਵਾ ਵੀ ਆਪਾਂ ਹੋ ਕੇ ਆਏ ਆ। ਆ ਮੇਰੀ ਸੁਣ ਲਓ ਗੱਲ, ਇੱਥੇ ਤੁਸੀਂ ਵੀ ਗਲਤ ਹੈਗੇ ਜੇ।
ਤੂੰ ਕਿੱਧਰ ਦੀਆਂ ਗੱਲਾਂ ਕਰਨ ਡਿਆ? ਮੈਂ ਸੀਮਾ ਨੂੰ Shammi ਵੱਲ ਖੜਿਆ ਸੀ, ਉਧਰ ਤੂੰ ਜਿੱਧਰ ਪਾਠ ਸੀ ਉਧਰ ਥੋੜੀ ਗਿਆ ਸੀ। ਉਧਰ ਤੇ ਸੀਮਾ ਕੱਲੀ ਗਈ ਸੀ, ਉਹਦਾ ਤੇ ਬੋਲ ਚਾਲ ਨਹੀਂ ਹੈਗਾ ਸੀ, ਉਹਦੇ ਨਾਲ ਉਹਨੇ ਕਿਸ ਤਰ੍ਹਾਂ ਜਾਣਾ ਸੀ? ਮਗਰ ਫਿਰ ਵੀ ਆਂਦੀ ਮੈਂ ਚੱਲ ਜੂੰਗੀ। ਉਹ ਗੱਲੋਂ ਬੋਲਾ ਬੋਲੀ ਡਹਿ ਪਈਆਂ ਕਰਨ ਉੱਥੇ ਜਾ ਕੇ ਉਹ।
ਅੱਛਾ, ਮੈਂ ਸਮਝਣ ਲੱਗ ਪਿਆ ਵੀ ਤੁਸੀਂ ਪ੍ਰੋਗਰਾਮ ਤੇ ਭੇਜਿਆ ਵਾ, ਮੈਨੂੰ ਤਾਂ ਹੀ ਗਲਤ ਫਹਿਮੀ ਹੋ ਗਈ।
ਨਹੀਂ, ਉਧਰ Shammi ਵੱਲ ਗਏ ਹਾਂ, ਉੱਥੇ ਹੀ ਬੋਲਾ ਬੋਲੀ ਕਰ ਪਈਆਂ ਇਸੇ ਗੱਲ ਤੋਂ ਹੀ।
ਅੱਛਾ ਮੰਮੀ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਆ। ਆ ਡੇਰੇ ਵਾਲਿਆਂ ਦੀ ਪਤਾ ਜੇ ਆ ਨੂੰਹਾਂ ਕਿੰਨੇ ਪਿਆਰ ਨਾਲ ਰਹਿੰਦੀਆਂ?
ਆਹੋ, ਤੇ ਅੰਦਰੋਂ ਇਸ ਤਰ੍ਹਾਂ ਹੀ ਤੇ ਬਾਹਰ ਨਿਕਲਣ ਲੱਗੀਆਂ ਇਸ ਤਰ੍ਹਾਂ ਜੱਫੀਆਂ ਪਾ ਕੇ ਨਿਕਲਦੀਆਂ ਵੀ ਪੁੱਛ ਦੁਨੀਆ ਵੇਂਦੀ ਆ ਵੀ ਹੈ ਇੰਨਾ ਸਲੂਕ ਇਹਨਾਂ 'ਚ।
ਉਹ ਮੈਂ ਤੁਹਾਨੂੰ ਗੱਲ ਜਿਹੜੀ ਦੱਸਣ ਲੱਗਾ ਉਹ ਸੁਣੋ ਗੱਲ।
ਭਾਵੇਂ ਵੱਖੋ ਵੱਖ ਹੈਗੀਆਂ ਸਾਰੀਆਂ, ਪਰ ਉਹਨੇ ਕਿਸੇ ਨੂੰਹ ਨੂੰ ਕੁਸਕਣ ਨਹੀਂ ਦਿੰਦੀ। ਇੰਨਾ ਉਹਨੇ ਕੰਟਰੋਲ ਕਰਕੇ ਰੱਖਿਆ ਨੂੰਹਾਂ ਤੇ, ਤੇ ਕਿਸੇ ਨੂੰਹ ਦੀ ਜ਼ਰੂਰਤ ਨਹੀਂ ਆ ਵੀ ਆਪਣੀ ਸੱਸ ਅੱਗੇ ਬੋਲ ਜਾਣ। ਤੇ ਤੁਸੀਂ ਕਿਉਂ ਨਹੀਂ ਕੰਟਰੋਲ ਕਰਦੇ? ਤੁਸੀਂ ਕੁਝ ਉਹਨਾਂ ਕੋਲੋਂ ਸਿੱਖ ਲਓ, ਇਹਨਾਂ ਨੂੰ ਥੋੜਾ ਦਬਕੇ ਨਾਲ ਰੱਖਿਆ ਕਰੋ। ਤੁਸੀਂ ਤੇ ਦੋਵਾਂ ਨੂੰ ਲਾਡਲੀਆਂ ਰੱਖੀਆਂ ਵਾ, ਸਿਰ ਤੇ ਚੜ ਜਾਣੀਆਂ ਦੋਵੇਂ ਹੁਣ।
ਉਹ ਮੈਂ ਨਾ ਦਬਕਾ ਨਹੀਂ ਮਾਰਨਾ ਚਾਹੁੰਦੀ ਵੀ ਦਬਕਾ ਮਾਰਾਂ ਮੈਂ ਇਹਨਾਂ ਨੂੰ ਪਿਆਰ ਨਾਲ ਹੀ ਨਹੀਂ ਵੀ ਤੁਸੀਂ ਵ- ਇਕੱਠੀਆਂ ਹੋ ਜਾਓ, ਪਿਆਰ ਨਾਲ ਹੀ ਰਵੋ। ਮੈਂ ਦਬਕਾ ਕਦੀ ਪੁੱਤ ਇਹਨਾਂ ਨੂੰ ਦੋਵਾਂ ਨੂੰ ਨਹੀਂ ਮਾਂ ਮਾਰਿਆ ਤੇ ਕਿਸ ਤਰ੍ਹਾਂ ਮਾਰਾਂ ਮੈਂ ਦਬਕਾ?
ਮੇਰੀ ਗੱਲ ਸੁਣੋ,
ਤੇ ਮੇਰਾ ਤੇ ਝੱਲਦੀਆਂ ਨਹੀਂ, ਦਬਕਾ ਹੀ ਨਹੀਂ ਝੱਲਦੀਆਂ, ਸਮਝਦੀਆਂ ਮੰਮੀ ਇਸ ਤਰ੍ਹਾਂ ਹੀ ਬੋਲਣ ਡਈ ਹੈ।
ਤੇ ਤੁਸੀਂ ਸ਼ੁਰੂ ਤੋਂ ਤੇ ਉਹਨਾਂ ਨੂੰ ਪਿਆਰ ਨਾਲ ਰੱਖਣ ਦੇ ਜੇ,
ਤੇ ਫਿਰ ਹੁਣ ਕੀ ਕਰ ਸਕਦੀ ਦੱਸ ਫਿਰ?
ਤੁਹਾਡਾ ਵੀ ਤੇ ਥੋੜਾ ਰੋਬ ਚਾਹੀਦਾ ਵਾ। ਤੁਸੀਂ ਘਰ 'ਚ ਵੱਡੇ ਜੇ, ਸਿਆਣੇ ਜੇ, ਸਮਝਦਾਰ ਜੇ, ਇਹ ਥਾਂ ਥਾਂ ਹੀ ਤੁਹਾਨੂੰ ਰੱਖਣਾ ਚਾਹੀਦਾ। ਘਰ 'ਚ ਵੱਡਾ ਭਾਵੇਂ ਮੈਂ ਵੀ ਆ, ਪਰ ਮੈਂ ਦਬਕਾ ਨਹੀਂ ਨਾ ਰੱਖ ਸਕਦਾ, ਮੈਂ ਤੇ ਸਿਰਫ ਸਮਝਾ ਸਕਦਾ ਨਾ।
ਉਹ ਤੇ ਸ਼ੁਰੂ ਸ਼ੁਰੂ ਤੋਂ ਨਹੀਂ ਨਾ ਮੈਂ ਮਾਰਿਆ ਦਬਕਾ, ਜੇ ਹੁਣ ਮੈਂ ਮਾਰੂੰਗੀ ਦਬਕਾ ਨਾ, ਉਹਨਾਂ ਮੇਰਾ ਦਬਕੇ ਨੂੰ ਦਬਕਾ ਨਹੀਂ ਸਮਝਣਾ, ਨਹੀਂ ਸਮਝਣਾ।
ਉਹ ਉਸ ਤਰ੍ਹਾਂ ਖਰਚਾ ਕਰਦੀਆਂ ਤੇ ਤੁਸੀਂ ਲੜਾਈ ਲੈ ਲੈਂਦੇ ਜੇ, ਹੈਂ? ਉਹ ਤਰ੍ਹਾਂ ਤੁਹਾਡੇ ਕੋਲ ਸਮਝਾਇਆ ਨਹੀਂ ਜਾਂਦਾ, ਦਬਕਾ ਨਹੀਂ ਰੱਖਿਆ ਜਾਂਦਾ। ਜੇ ਵੱਡੀ ਨੂੰਹ ਦਾ ਕੰਮ ਕਰਦੇ ਤੇ ਤੇ ਛੋਟੀ ਦਾ ਵੀ ਕਰੋ, ਆਪੇ ਘਰ ਦੇ ਵਿੱਚ ਸਹਿਮਤੀ ਹੋਵੇ। ਇਹ ਵੀ ਤੇ ਤੁਹਾਡੀ ਗਲਤ ਗੱਲ ਹੈਗੀ ਨਾ।
ਤੇ ਪੁੱਤ ਮੈਂ ਜਿੱਧਰ ਰਹੂੰਗੀ ਉੱਧਰ ਹੀ ਕਰੂੰਗੀ ਨਾ, ਜੇ ਮੈਂ ਇੱਧਰ ਰਹੂੰਗੀ ਤੇ ਇੱਧਰ ਦਾ ਕਰੂੰ, ਜੇ ਮੈਂ ਉੱਧਰ ਹੋਊਂਗੀ ਤੇ ਉੱਧਰ ਦਾ ਕਰੂੰਗੀ। ਮੈਂ ਹੁਣ ਦੋਵੇਂ ਪਾਸੇ ਮੰਡੀ ਥੋੜੀ ਜਾਣਾ ਵਾ, ਜਿੱਧਰ ਬਹੂੰਗੀ ਉੱਧਰ ਹੀ ਕਰੂੰਗੀ ਨਾ।
ਮੈਂ ਤੇ ਸਗੋਂ ਖੁਸ਼ ਹੋ ਗਿਆ ਵੀ ਚੱਲ ਆਉਣ ਜਾਣ ਸ਼ੁਰੂ ਹੋ ਗਿਆ, ਚੱਲ ਪਿਆਰ ਹੌਲੀ ਹੌਲੀ ਵੱਧ ਜਾਏਗਾ ਤੇ ਉਹਨਾਂ ਦੇ ਖਾਨੇ 'ਚ ਗੱਲ ਪੈ ਜੂਗੀ ਸ਼ੰਮੀ ਭਾਬੀ ਦੇ ਵੀ ਚੱਲ ਆਪਾਂ ਇਕੱਠੇ ਹੋ ਜਾਈਏ ਫੇਰ। ਪਰ ਤੁਸੀਂ ਤੇ ਸਗੋਂ
ਇਸੇ ਕਰਕੇ ਤਾਂ ਮੈਂ ਸੀਮਾ ਨੂੰ ਖੜਿਆ ਸੀ, ਇਸੇ ਕਰਕੇ ਖੜਿਆ ਸੀ, ਹੋਰ ਵੱਡ ਹੋਣ ਵਾਸਤੇ ਥੋੜੀ ਖੜਿਆ ਸੀ ਇਸ ਤਰ੍ਹਾਂ ਬੋਲਣੇ। ਮਗਰ ਇਹਨਾਂ ਨੇ ਇੱਕ ਨਹੀਂ ਕੀਤੀ, ਇੱਕ ਦੂਜੇ ਨੂੰ ਇਹ ਗੱਲਾਂ ਲਾਉਂਦੀਆਂ ਰਹੀਆਂ ਦੋਵੇਂ ਜਣੀਆਂ। ਮੈਂ ਉੱਥੇ ਬੁੜਬੁਕਾ ਵਾਂਗੂ ਸੁਣਦੀ ਰਹੀ।
ਤੇ ਸੁਣਦੇ ਕਿਉਂ ਰਹੇ? ਇਹੋ ਤੇ ਤੁਹਾਡੀ ਗਲਤੀ ਆ।
ਤੇ ਕੀ ਕਹਿੰਦੀ, ਚਪੇੜਾ ਮਾਰਦੀ ਇਹਨਾਂ ਨੂੰ?
ਨਹੀਂ, ਦਬਕਾ ਤੇ ਰੱਖਦੇ ਦੋਵਾਂ ਤੇ।
ਉਹ ਮੇਰੇ ਦਬਕੇ ਨੂੰ ਕੀ ਸਮਝਦੀਆਂ, ਦਬਕਾ ਚੁੱਪ ਕਰਦੀਆਂ ਦਬਕੇ ਨਾਲ। ਜਦੋਂ ਸ਼ੁਰੂ ਹੋ ਜਾਂਦੀਆਂ ਨਾ ਦੋਵੇਂ ਜਣੀਆਂ, ਉਹ ਤੋਂ ਵੱਧ ਕੇ ਬੋਲਦੀ, ਉਹ ਤੋਂ ਵੱਧ ਕੇ ਬੋਲਦੀ। ਉਹ ਆਂਦੀ ਤੂੰ ਕੌਣ ਹੁੰਨੀ ਮੈਨੂੰ ਗੱਲ ਕਰਨ ਵਾਲੀ, ਉਹ ਆਂਦੀ ਤੂੰ ਕੌਣ ਹੁੰਨੀ ਮੈਨੂੰ ਗੱਲ ਕਰਨ ਵਾਲੀ।
ਉਹਨੂੰ ਆਵਾਜ਼ ਮਾਰੋ ਸੀਮਾ ਨੂੰ, ਇੱਕ ਮਿੰਟ ਮਾਰੋ ਆਵਾਜ਼।
ਤੂੰ ਮਾਰ ਆਪੇ, ਜਾ ਉੱਥੇ ਚੱਲ ਜਾ, ਉੱਥੇ ਬੈਠੀ ਉਹਨੇ ਨਹੀਂ ਆਉਣਾ ਹੁਣ।
ਚੱਲ ਮੈਂ ਹੋ ਗਿਆ ਉਹਨਾਂ ਵਾ।
ਜਾ ਜਾ ਉਧਰ ਜਾ ਕੇ ਤੇ ਘਰ ਵੀ ਕਲੇਸ਼ ਪਾ ਕੇ ਬਹਿ ਗਏ ਆ। ਇਹਨਾਂ ਨੂੰ ਮੈਂ ਰਲਾਉਣ ਗਈ ਹਾਂ, ਮਿਲਾਉਣ ਗਈ ਹਾਂ ਵੀ ਚੱਲ ਤੂੰ ਵੱਡੀ ਆ, ਤੂੰ ਜਾ, ਛੋਟੀ ਆ ਉਹਦੀ ਕੋਈ ਗੱਲ ਨਹੀਂ, ਤੂੰ ਨਾ ਨਹੀਂ ਉਹ ਇਹ ਕਰ, ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਖੜਨ ਡਈ ਆ, ਕੀ ਤੈਨੂੰ ਕਹਿ ਦੇਣ ਲੱਗੀ। ਇਹ ਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਫੇਰ ਬੋਲਣ ਡੈ ਪਈ ਉੱਥੇ ਤੇ।